ਲੈ, ਕੱਪੜੇ ਤਾਂ ਧੋ ਕੇ ਸੁੱਕ ਗਏ ਤੇ ਤੈਹਾਂ ਲਾ ਦਾਂ, ਹੁਣ ਕੰਮ ਨਿਬੜ ਜੂ ਪਰਾਂ। ਆ ਗਏ ਜੀ ਤੁਸੀਂ?
ਹਾਂ, ਆ ਗਿਆ ਮੈਂ।
ਲੈ, ਮੈਂ ਪਾਣੀ ਲੈ ਕੇ ਆਉਣੀ ਆ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ। ਆ ਲਓ ਜੀ, ਪਾਣੀ ਪੀ ਲਓ। ਲਓ, ਮੈਨੂੰ ਦੇ ਦਿਓ। ਚਾਹ ਬਣਾ ਦਾਂ ਜੀ ਤੁਹਾਨੂੰ?
ਨਾ ਨਾ, ਚਾਹ ਨਹੀਂ ਪੀਣੀ।
ਕੀ ਹੋ ਗਿਆ ਜੀ, ਇੰਨਾ ਢਿੱਲਾ ਜਿਹਾ ਮੂੰਹ ਕਰ ਰੱਖਿਆ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਤੁਸੀਂ ਦੱਸਦੇ ਨਹੀਂ ਹੈਗੇ ਮੈਨੂੰ ਹੈ।
ਨਹੀਂ, ਹੈ ਹੀ ਨਹੀਂ ਕੋਈ ਗੱਲ ਦੱਸਣ ਵਾਲੀ, ਜੇ ਹੋਊ ਤਾਂ ਦੱਸ ਦੂੰਗਾ ਤੈਨੂੰ ਕੋਈ ਗੱਲ ਹੋਈ ਜੇ।
ਤੁਸੀਂ ਕਣਕ ਦਾ ਹਿਸਾਬ ਕਰਨ ਗਏ ਸੀ, ਕਰਿਆ ਹੈ ਜੀ?
ਹਾਂ ਹਾਂ, ਕਰਿਆ ਆ ਮੈਂ ਕਣਕ ਦਾ ਹਿਸਾਬ ਕਰਿਆ ਆ।
ਲੈ। ਫਿਰ ਤਾਂ ਜਿਹੜੇ ਤੁਸੀਂ ਮੈਨੂੰ ਦੋ ਸੂਟ ਦਵਾਉਣੇ ਆ ਨਾ, ਪੱਕਾ ਦਵਾਉਂਗੇ। ਕਿਤੇ ਤੁਸੀਂ ਮੇਰੇ ਸੂਟਾਂ ਕਰਕੇ ਤਾਂ ਨਹੀਂ ਮੂੰਹ ਬਣਾ ਰੱਖਿਆ?
ਨਹੀਂ ਨਹੀਂ ਮਨਜੀਤੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੱਸ, ਤੂੰ ਕਿਹੜਾ ਰੋਜ਼ ਸੂਟ ਪਲੈਨੀ ਹੈ? ਸਾਲ 'ਚ ਦੋ ਵਾਰ, ਇੱਕ ਵਾਰ ਤਾਂ ਤੂੰ ਸੂਟ ਮੰਗਦੀ ਹੈਗੀ। ਦੱਸ ਕਮਲੀਏ, ਜੇ ਮੈਂ ਤੈਨੂੰ ਉਹ ਦੋ ਸੂਟ ਵੀ ਨਹੀਂ ਦਵਾ ਸਕਿਆ, ਫਿਰ ਮੈਂ ਹੋਰ ਕੀ ਕਰੂੰਗਾ, ਹੈਂ?
ਚਲੋ ਜੀ ਕੋਈ ਨਾ, ਤੁਸੀਂ ਆਪਦਾ ਮੂਡ ਖਰਾਬ ਨਾ ਕਰੋ, ਤੁਸੀਂ ਮੈਨੂੰ ਇੱਕ ਸੂਟ ਲੈ ਦਿਓ, ਪਰ ਜੇ ਕੋਈ ਗੱਲ ਆ ਤੁਸੀਂ ਮੈਨੂੰ ਦੱਸ ਦਿਓ।
ਗੱਲ ਤਾਂ ਮਨਜੀਤੇ ਇਹ ਹੈ, ਮੈਂ ਆੜ੍ਹਤੀਏ ਦਾ ਹਿਸਾਬ ਕਰਕੇ ਆਇਆ ਹਾਂ।
ਅੱਛਾ।
ਦੇਖ, ਆੜ੍ਹਤੀਏ ਦਾ ਆਪਾਂ ਅੱਠ ਲੱਖ ਪਹਿਲਾਂ ਦੇਣਾ ਸੀਗਾ।
ਅੱਛਾ।
ਆਪਣੀ ਕਣਕ ਹੋਈ ਆ ਸਾਢੇ ਚਾਰ ਲੱਖ ਰੁਪਏ ਦੀ।
ਅੱਛਾ।
ਹਾਂ, ਕ- ਹਿਸਾਬ ਕਰਨ ਤੋਂ ਬਾਅਦ ਵੀ ਆੜ੍ਹਤੀਏ ਦਾ ਹੁਣ ਆਪਣੇ ਸਾਢੇ ਤਿੰਨ ਲੱਖ ਰੁਪਇਆ ਦੇਣਾ ਹੈਗਾ।
ਅੱਛਾ।
ਹਾਂ, ਬਸ ਉਹੀ ਟੈਨਸ਼ਨਾਂ ਖਾਈ ਜਾਂਦੀਆਂ ਨੇਗੀਆਂ ਵੀ ਜੱਟ ਦੇ ਸਿਰ ਕਰਜ਼ਾ ਉਤਰਦਾ ਹੀ ਨਹੀਂਗਾ, ਉਹ ਜਿੰਨਾ ਮਰਜ਼ੀ ਕਰੀ ਜਾਵੇ।
ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਹੈ, ਟੈਨਸ਼ਨ ਨਾ ਲਓ, ਕੋਈ ਨਾ। ਜਿੱਥੇ ਅੱਠ ਲੱਖ ਚੋਂ ਸਾਢੇ ਤਿੰਨ ਲੱਖ ਰੁਪਏ ਰਹਿ ਗਿਆ, ਫਿਰ ਕੀ ਹੋ ਗਿਆ ਜੀ? ਆ ਛੇ ਮਹੀਨਿਆਂ ਨੂੰ ਫਸਲ ਆ ਜਾਣੀ ਹੈ। ਨਾਲੇ ਜੇ ਜੱਟ ਦੇ ਸਿਰ ਕਰਜ਼ਾ ਨਾ ਹੋਵੇ ਨਾ, ਜੱਟ ਸੋਹਣਾ ਵੀ ਨਹੀਂ ਲੱਗਦਾ। ਨਾਲੇ ਜੱਟਾਂ ਨੂੰ ਤਾਂ ਕਰਜ਼ਾ ਉਹੀ ਨਹੀਂ ਭਾਰ ਲੱਗਦਾ ਹੁੰਦਾ। ਆ ਛੇ ਮਹੀਨਿਆਂ ਨੂੰ ਆਪਣੀ ਫਸਲ ਆ ਜੂਗੀ, ਆਪਾਂ ਉਹ ਵੀ ਤਾਰ ਦਾਂਗੇ, ਐਡੀ ਕਿਹੜੀ ਗੱਲ ਆ ਜੀ। ਹੁਣ ਆੜਤੀਏ ਨੇ ਪੈਸੇ ਦਿੱਤੇ ਨਹੀਂ ਹੈਗੇ ਫਿਰ?
ਮਨਜੀਤੀ, ਇਹ ਗੱਲ ਇਹ ਹੈ, ਆੜ੍ਹਤੀਏ ਤੋਂ ਹੁਣ ਮੈਂ ਡੇਢ ਲੱਖ ਰੁਪਇਆ ਫੜ ਕੇ ਲਿਆਇਆ ਕੱਲ ਦੀ ਘਰ ਦੀ ਕਬੀਲਦਾਰੀ ਚਲਾਉਣ ਦੇ ਲਈ। ਹੈਂ, ਹੁਣ ਜੇ ਆਪਾਂ ਐਵੇਂ ਕਰਜ਼ਾ ਵਧਾਈ ਚੱਲਾਂਗੇ, ਆਪਣਾ ਮਾੜਾ ਹਾਲ ਹੋ ਜਾਣਾ ਹੈਗਾ।
ਅੱਛਾ।
ਹੈਂ, ਤੈਨੂੰ ਪਤਾ ਹੀ ਹੈ ਅੱਜ ਕੱਲ ਕੀ ਹਾਲਾਤ ਚੱਲਦੇ ਨੇਗੇ, ਕਿੰਨੀ ਮਹਿੰਗਾਈ ਹੋਈ ਪਈ ਹੈਗੀ। ਮੈਨੂੰ ਤਾਂ ਇਹੀ ਸੋਚ ਸੋਚ ਕੇ ਪਰੇਸ਼ਾਨੀ ਹੋ ਰਹੀ ਹੈਗੀ।
ਉਹ ਜੀ ਕੋਈ ਨਾ, ਤੁਸੀਂ ਪਰੇਸ਼ਾਨ ਨਾ ਹੋਵੋ, ਟੈਨਸ਼ਨ ਨਾ ਲਵੋ।
ਲੈ, ਆਹ ਡੇਢ ਲੱਖ ਰੁਪਇਆ ਮੈਂ ਲਾਲੇ ਤੋਂ ਫੜ ਕੇ ਲਿਆਇਆਗਾ, ਸਾਂਭ ਲੈ ਇਹਨੂੰ, ਘਰ ਦੀ ਕਬੀਲਦਾਰੀ ਹੁਣ ਆਪਾਂ ਇਹਨਾਂ ਨਾਲ ਹੀ ਚਲਾਵਾਂਗੇ।
ਉਹ ਤਾਂ ਠੀਕ ਆ ਜੀ, ਉਹ ਛੋਟੇ ਨੂੰ ਫੀਸ ਦੇਣੀ ਸੀ ਪੰਜ ਹਜ਼ਾਰ ਰੁਪਇਆ, ਦੇ ਦਾਂ ਜੀ?
ਹਾਂ ਹਾਂ, ਕੋਈ ਨਾ, ਦੇ ਦੀ ਮਨਜੀਤੀ, ਤੇਰੇ ਤੂੰ ਸਾਰਾ ਸਹਿਮ ਨਾਲ ਵਰਤੇ, ਮੈਨੂੰ ਪਤਾ ਤੂੰ ਬਹੁਤ ਸਮਝਦਾਰ ਹੈਗੀ, ਤੈਨੂੰ ਪੈਸੇ ਪੈਸੇ ਦਾ ਹਿਸਾਬ ਹੈਗਾ, ਬਸ ਤੂੰ ਉਸੇ ਤਰੀਕੇ ਨਾਲ ਚੱਲੀ।
ਠੀਕ ਆ ਜੀ, ਕੋਈ ਗੱਲ ਨਹੀਂ, ਮੈਂ ਨਾ ਉਹਦੇ ਨਾਲ ਗੱਲ ਕਰਦੀ ਆ, ਨਾਲੇ ਉਹਨੂੰ ਫੀਸ ਦੇ ਦੂੰਗੀ। ਚੱਲ ਜੇ ਪੜ੍ਹ ਲਿਖ ਕੇ ਜੀ ਕੁਛ ਲੱਗ ਜੂਗਾ ਤਾਂ ਆਪਣਾ ਵੀ ਭਲਾ ਹੋ ਜੂਗਾ।
ਇਹੀ ਤਾਂ ਮੈਂ ਸੋਚ ਰਿਹਾ ਗਾ ਵੀ ਜੇ ਛੋਟਾ ਪੜ੍ਹ ਲਿਖ ਜੇ, ਕੁਛ ਬਣ ਜੇ, ਹੈਂ, ਆਪਾਂ ਸੁੱਖ ਦਾ ਸਾਹ ਲੈ ਲਾਂਗੇ।
ਚਲੋ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਰਾਮ ਕਰੋ, ਠੀਕ ਹੈ ਨਾ? ਮੈਂ ਫੇਰ ਲਾ ਲੈਂਦੀ ਹਾਂ ਕੱਪੜੇ ਤਾਂ। ਲਓ ਤੁਸੀਂ ਪੈ ਜਾਓ, ਪੈ ਜਾਓ।
ਕੋਈ
ਆ ਝੋਲਾ ਵੀ ਮੈਨੂੰ ਫੜਾ ਦਿਓ ਜੀ। ਪੈ ਜਾਓ ਤੁਸੀਂ, ਮੈਨੂੰ ਝੱਟ ਆਰਾਮ ਕਰ ਲਓ।
ਭਾਬੀ। ਵੀਰਾ ਵੀਰਾ ਆ ਗਿਆ?
ਹਾਂ ਦਿਓਰਾ। ਵੀਰਾ ਤਾਂ ਤੇਰਾ ਆ ਕੇ ਕਰਦਾ।
ਹਾਂ, ਮੈਂ ਉਹਨਾਂ ਨਾਲ ਗੱਲ ਜੀ ਕਰਨੀ ਸੀ।
ਗੱਲ ਕਰਨੀ ਸੀ?
ਹੂੰ।
ਅਹ ਤੂੰ ਹੁਣ ਨਾ ਗੱਲ ਕਰ, ਤੇਰਾ ਵੀਰਾ ਨਾ ਸੁੱਤਾ ਪਿਆ ਗਾ, ਟੈਨਸ਼ਨ ਜਿਹੀ 'ਚ ਸੀਗਾ।
ਕਿਉਂ? ਅੱਛਾ।
ਹਾਂ, ਬੜਾ ਜ਼ਿਆਦਾ ਪਰੇਸ਼ਾਨ ਲੱਗ ਰਿਹਾ ਸੀਗਾ, ਬਸ ਤੈਨੂੰ ਕੀ ਦੱਸਾਂ।
ਕੀ ਹੋ ਗਿਆ?
ਕਹਿੰਦਾ ਕੀ ਹੋ ਗਿਆ, ਕਣਕ ਦਾ ਹਿਸਾਬ ਕਰਨ ਗਿਆ ਸੀ ਤੇਰਾ ਵੀਰਾ ਆੜ੍ਹਤੀਏ ਨਾਲ।
ਹੂੰ।
ਆਪਾਂ ਆੜ੍ਹਤੀਏ ਦਾ ਅੱਠ ਲੱਖ ਰੁਪਇਆ ਦੇਣਾ ਸੀਗਾ, ਸਾਢੇ ਚਾਰ ਲੱਖ ਦੀ ਆਪਣੀ ਕਣਕ ਬਣੀ ਸੀ।
ਅੱਛਾ।
ਸਾਢੇ ਚਾਰ ਲੱਖ ਰੁਪਇਆ ਕਟਾ ਕੇ ਸਾਢੇ ਤਿੰਨ ਲੱਖ ਰੁਪਇਆ ਹਜੇ ਆਪਣਾ ਬਕਾਇਆ ਖੜਾ, ਜਿਹੜੇ ਪੈਸੇ ਆਪਾਂ ਆੜ੍ਹਤੀਏ ਨੂੰ ਦੇਣੇ ਆ। ਬਸ ਜੱਟ ਕਹਿੰਦਾ ਹੁਣ ਕੀ ਬਣੂ, ਹੁਣ ਤਾਂ ਜਿਹੜਾ ਕੁਝ ਬਣਨਾ ਬਣੂਗਾ ਹੀ ਬਣੂਗਾ।
ਫਿਰ ਹੁਣ ਹੁਣ ਕੀ ਬਣੂ ਭਾਬੀ?
ਹੁਣ ਤੇਰੇ ਵੀਰੇ ਨੇ ਖਰਚੇ ਨੂੰ ਡੇਢ ਲੱਖ ਰੁਪਇਆ ਲੈ ਕੇ ਫੜਾਇਆ, ਜਿਹਦੇ ਨਾਲ ਆਪਾਂ ਪੂਰੇ ਛੇ ਸੱਤ ਮਹੀਨੇ ਕੱਢਣੇ ਆ, ਕਿਉਂਕਿ ਫਸਲ ਤਾਂ ਹਜੇ ਛੇ ਮਹੀਨਿਆਂ ਨੂੰ ਆਊਗੀ ਨਾ।
ਫਿਰ ਹੁਣ ਤੂੰ ਦੱਸ ਕਿਵੇਂ ਕਰਨਾ, ਜਿਵੇਂ ਕਹੇਂਗਾ ਮੈਂ ਤਾਂ ਭਾਬੀ ਉਵੇਂ ਕਰ ਲਊ, ਤੁਹਾਡੇ ਨਾਲ ਹੀ ਆ।
ਵੀ ਉਵੇਂ ਨਹੀਂ ਕਰਨਾ ਹੈਗਾ, ਤੂੰ ਟੈਨਸ਼ਨ ਨਾ ਲੈ, ਤੂੰ ਤਾਂ ਆਪਦੀ ਪੜ੍ਹਾਈ ਕੰਨੀ ਧਿਆਨ ਦੇ।
ਹੂੰ।
ਆਪਣੀ ਤਾਂ ਜੱਟਾਂ ਦੀ ਜੂਨ ਹੀ ਬੁਰੀ ਆ, ਜੱਟ ਦਾ ਜਿੰਨਾ ਕਰੇ ਉਨਾ ਥੋੜਾ। ਸਾਰੀ ਉਮਰ ਦੇ ਵਿੱਚ ਕਰਦਾ ਕਰਦਾ ਜੱਟ ਖਤਮ ਹੋ ਜਾਂਦਾ, ਪਰ ਆਹ ਕਰਜ਼ਾ ਨਹੀਂ ਮੁੱਕਦਾ ਹੈਗਾ ਜੱਟ ਦਾ। ਰੱਬ ਨੇ ਰੱਬ ਨੇ ਪਤਾ ਨਹੀਂ ਜੱਟ ਦੇ ਲੇਖ ਲਿਖੇ ਕਿਹੋ ਜਿਹੇ ਨੇ।
ਸਹੀ ਗੱਲ ਆ ਭਾਬੀ ਤੇਰੀ।
ਮੈਨੂੰ ਤਾਂ ਲੱਗਦਾ ਕੱਚੀ ਪੈਨਸਲ ਨਾਲ ਹੀ ਲਿਖੇ ਨੇ। ਕਦੇ ਕੁਛ ਹੋ ਜਾਂਦਾ ਜੱਟ ਨਾਲ, ਕਦੇ ਕੁਛ ਹੋ ਜਾਂਦਾ, ਕਦੇ ਫਸਲ ਖਰਾਬ ਹੋ ਜਾਂਦੀ ਆ, ਕਦੇ ਅੱਗ ਲੱਗ ਜਾਂਦੀ ਆ, ਕਦੇ ਗੜੇਮਾਰੀ ਪੈ ਜਾਂਦੀ ਆ। ਕੁਦਰਤ ਵੀ ਜੱਟ ਨਾਲ ਖਿਲਵਾੜ ਕਰ ਜਾਂਦੀ ਆ।
ਉਹ ਦੇਖ ਲੈ ਸਿੰਦੇ ਕੀ ਸਾਰੀ ਫਸਲ ਨੂੰ ਅੱਗ ਲੱਗ ਗਈ ਭਾਬੀ, ਉਹ ਦੱਸਦੇ ਸੀਗੇ ਮੈਨੂੰ।
ਬੇ ਹੋਰ ਇਹੀ ਦੇਖ ਕੇ ਤਾਂ ਦਿਓਰਾ ਟਾਈਮ ਕੱਢਦੇ ਆ ਵੀ ਚੱਲ ਆਪਣੀ ਫਸਲ ਤਾਂ ਚੰਗੀ ਭਲੀ ਹੋਊਗੀ, ਛੇ ਮਹੀਨਿਆਂ ਬਾਅਦ ਰੱਬ ਵਧੀਆ ਉਹ ਕਰ ਦਿੰਦਾ। ਚੱਲ ਤੇਰੇ ਵੀਰੇ ਨੂੰ ਹੁਣ ਸਮਝਾਇਆਗਾ ਵੀ ਜਿੱਥੇ ਅੱਠ ਲੱਖ ਰੁਪਇਆ ਚੋਂ ਸਾਢੇ ਚਾਰ ਲੱਖ ਉਤਰ ਗਿਆ, ਸਾਢੇ ਤਿੰਨ ਲੱਖ ਵੀ ਉਤਰ ਜਾਊਗਾ। ਕੋਈ ਨਾ, ਟੈਨਸ਼ਨ ਨਾ ਲੈ ਤੂੰ।
ਹੂੰ।
ਨਾਲੇ ਇੱਕ ਗੱਲ ਹੋਰ ਦੱਸਾਂ ਆ, ਸੱਚ ਤੇਰੇ ਵੀਰੇ ਨੇ ਤੇਰੀ ਫੀਸ ਦਿੱਤੀ ਆ ਪੰਜ ਹਜ਼ਾਰ ਰੁਪਈਆ।
ਹਾਂ।
ਤੂੰ ਕਹਿੰਦਾ ਸੀ ਨਾ ਮੈਂ ਫੀਸ ਭਰਨੀ ਆ,
ਅੱਛਾ ਭਾਬੀ। ਹਾਂ ਹਾਂ ਭਾਬੀ, ਮੈਂ ਉਹੀ ਤਾਂ ਗੱਲ ਕਰਨੀ ਸੀ ਵੀਰੇ ਨਾਲ ਵੀ, ਤਾਂ ਹੀ ਪੁੱਛਿਆ ਸੀ।
ਤੂੰ ਮੈਂ ਕਰ ਲਈ, ਕੋਈ ਨਾ, ਤੇਰਾ ਵੀਰਾ ਟੈਨਸ਼ਨ ਚ ਆ।
ਹੂੰ ਹੂੰ।
ਆ ਲੈ ਤੂੰ ਆਪਦੀ ਫੀਸ ਭਰ ਦੇ।
ਠੀਕ ਆ ਭਾਬੀ।
ਹਾਂ, ਟੈਨਸ਼ਨ ਨਾ ਲਈ, ਪੜ੍ਹਾਈ ਕਰ ਬੇਫਿਕਰ ਹੋ ਕੇ। ਕੱਲ ਨੂੰ ਮੇਰੇ ਦਿਓਰ ਨੇ ਅਫਸਰ ਲੱਗਣਾ।
ਬਸ ਠੀਕ। ਹੂੰ ਹੂੰ ਭਾਬੀ ਜ਼ਰੂਰ ਲੱਗੂ, ਕੋਈ ਨਹੀਂ, ਤੁਹਾਡਾ ਸਾਰੇ ਲਾਂਭੇ ਲਾ ਦੂੰਗਾ ਮੈਂ। ਇੱਕ ਵਾਰੀ ਮੈਨੂੰ ਬਸ ਪੜ੍ਹਾਈ ਪੂਰੀ ਕਰ ਲੈਣ ਦਿਓ, ਟੈਨਸ਼ਨ ਨਾ ਲਓ।
ਬੇ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਨੀ, ਤੂੰ ਨਿਆਣਾ ਹਜੇ ਦਿਓਰਾ, ਤੈਨੂੰ ਹਜੇ ਕਬੀਲਦਾਰੀ ਬਾਰੇ ਕੀ ਪਤਾ।
ਹੂੰ ਹੂੰ।
ਬੇਬੇ ਨੂੰ ਵੀ ਨਾ ਕੋਈ ਗੱਲ ਦੱਸੀ, ਐਵੇਂ ਟੈਨਸ਼ਨ ਲੈ ਜੂਗੀ ਮਾੜੀ ਮਾੜੀ ਗੱਲ ਪਿੱਛੇ। ਨਾਲੇ ਉਹਨੂੰ ਤੈਨੂੰ ਪਤਾ ਹੀ ਆ, ਜੇ ਬੇਬੇ ਤੇਰੇ ਵੀਰੇ ਦਾ ਮੂੰਹ ਐ ਬਣਿਆ ਦੇਖ ਲਵੇ ਨਾ, ਬੇਬੇ ਦਾ ਵੀ ਚਿਹਰਾ ਉਤਰ ਜਾਂਦਾ, ਐਵੇਂ ਬੇਬੇ ਬਿਮਾਰ ਹੋ ਗਈ, ਪੈਸੇ ਲੱਗਣ ਨੂੰ ਥਾਂ ਹੋ ਜਾਊਗਾ।
ਠੀਕ ਆ ਭਾਬੀ।
ਠੀਕ ਆ,
ਹੂੰ, ਇਹ ਤਾਂ ਹੈ ਭਾਬੀ, ਕੋਈ ਨਹੀਂ, ਮੈਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ।
ਜਾਂ ਤੂੰ ਸ਼ਹਿਰ ਜਾ ਤੇ ਆਪਣੀ ਫੀਸ ਭਰਿਆ।
ਹਾਂ ਚੱਲ ਮੈਂ ਜਾਂਦਾ ਭਾਬੀ, ਠੀਕ ਆ।
ਠੀਕ ਆ, ਹੁਣੇ ਭਰਿਆ।
ਠੀਕ ਆ। ਹਾਂ ਹਾਂ, ਮੈਂ ਨਿਬੇੜ ਕੇ ਆਉਣਾ ਭਾਬੀ, ਠੀਕ ਆ।
ਠੀਕ ਆ, ਚੰਗਾ।
ਚੱਲ ਠੀਕ ਆ ਭਾਬੀ, ਮੈਂ ਜਾਂਦਾ ਹੁਣ, ਠੀਕ ਆ।
ਚੱਲ ਇਹਦੇ ਤਾਂ ਵਿਚਾਰੇ ਦੀ ਫੀਸ ਭਰੀ ਜਾਊਗੀ, ਪੜ੍ਹ ਲਿਖ ਕੇ ਕੁਛ ਲੱਗ ਜਾਊਗਾ, ਇਹੀ ਉਮੀਦ ਆ। ਬਸ ਇਹਨੂੰ ਨੌਕਰੀ ਮਿਲ ਜੇ। ਜੱਟਾਂ ਦੇ ਕਰਮਾਂ 'ਚ ਤਾਂ ਨੌਕਰੀਆਂ ਵੀ ਨਹੀਂ ਧਰੀਆਂ ਹੈਗੀਆਂ, ਉਹ ਵੀ ਔਖੀਆਂ ਨੇ। ਬਾਕੀ ਉਹ ਰੱਬ ਰਾਖਾ, ਉਹ ਚੰਗਾ ਹੀ ਕਰੂਗਾ।
ਚੰਗਾ ਬੇਬੇ, ਮੈਂ ਖੇਤ ਜਾਨਾ ਗਾ।
ਕੋਈ ਨਾ ਪੁੱਤ, ਆ ਗਿਆ ਸੀ ਤੂੰ?
ਹਾਂ ਬੇਬੇ, ਮੈਂ ਆ ਗਿਆ ਸੀਗਾ।
ਅੱਛਾ, ਆਹਾ ਮਨਜੀਤ ਨੂੰ ਦੱਸਤਾ?
ਬੇਬੇ, ਮਨਜੀਤ ਸੁੱਤੀ ਪਈ ਹੈਗੀ, ਮੈਂ ਚਲੋ ਕਾਹਨੂੰ ਜਗਾਣਾ, ਵਿਚਾਰੀ ਕੰਮ ਕਾਰ ਕਰਕੇ ਥੱਕ ਜਾਂਦੀ ਹੈ ਸਾਰਾ ਦਿਨ ਹੈ, ਤਾਂ ਕਰਕੇ ਨੀ ਮੈਨੂੰ ਜਗਾਇਆ। ਕੋਈ ਨਾ ਬੇਬੇ, ਤੂੰ ਦੱਸ ਦੀ ਉਹਨੂੰ, ਮੈਂ ਜਾਨਾ ਗਾ।
ਨਾ ਮੈਂ ਕਹਿੰਦੀ ਸੀ ਪੁੱਤ, ਦੋ ਘੁੱਟਾਂ ਚਾਹ ਦੀਆਂ ਤਾਂ ਪੀ ਜਾ।
ਨਹੀਂ ਨਹੀਂ ਬੇਬੇ, ਬਸ ਰਹਿਣ ਦੇ, ਮੈਂ ਜਾਨਾ ਬੇਬੇ, ਮੈਂ ਕੰਮ ਕਰਨਾ ਗਾ ਖੇਤ ਦੇ ਵਿੱਚ ਜਾ ਕੇ, ਖਾਲ ਖੁਲ ਸਮਾਰ ਲਈ ਆ, ਹੁਣ ਅੱਗੇ ਪਨੀਰੀ ਵਗੈਰਾ ਬੀਜਣੀ ਪਊਗੀ ਬੇਬੇ।
ਹਾਂ ਹਾਂ, ਚੱਲ ਐ ਕਰੀ, ਜਿੱਥੇ ਪਨੀਰੀ ਬੀਜਣੀ ਹੈ ਨਾ ਉੱਥੇ ਰੇਹ ਦੀ ਸਿੱਟ ਲਿਓ ਇੱਕ ਅੱਧੀ ਟਰਾਲੀ।
ਕੋਈ ਨਾ ਬੇਬੇ, ਸਟਵਾ ਲਾਂਗੇ।
ਹਾਂ, ਵਧੀਆ ਹੋ ਜਾਂਦੀ ਹੈ ਪੱਕ।
ਕੋਈ ਨਾ ਬੇਬੇ, ਸਟਵਾ ਲਾਂਗੇ।
ਚੰਗਾ। ਇੱਕ ਤਾਂ ਨਾ ਇਹ ਮੁੰਡਾ ਜਾ ਕੰਮਾਂ ਦੀ ਬਾਹਲੀ ਖਿੱਚ ਕਰਦਾ, ਟੈਨਸ਼ਨ ਹੀ ਬਾਹਲੀ ਕਰਦਾ ਇਹ ਤਾਂ ਕੰਮਾਂ ਦੀ। ਆਹ ਵੀ ਕਰ ਲਾ, ਆਹ ਵੀ ਕਰ ਲਾ। ਲੈ ਦੇਖ ਲੈ, ਦੋ ਘੁੱਟਾਂ ਚਾਹ ਦੀਆਂ ਨਹੀਂ ਪੀ ਕੇ ਗਿਆ। ਐਸੇ ਵੀ ਚੱਲ ਘਰੇ ਪੀ ਜਾਂਦਾ। ਚੱਲ ਕੋਈ ਨਾ, ਮਨਜੀਤ ਨੂੰ ਉੱਠ ਖੜਨ ਦੇ, ਉਹਨੂੰ ਕਹੂੰ ਭਾਈ ਚਾਹ ਲੈ ਜਾ ਮੁੰਡੇ ਦੀ ਖੇਤ।
ਲੈ ਬੇਬੇ ਕਹਿੰਦੀ ਸੀ ਚਾਹ ਪੀ ਜਾ, ਹੈਂ ਜੇ ਮੈਂ ਬੇਬੇ ਕੋਲ ਚਾਹ ਪੀਣ ਬਹਿ ਜਾਂਦਾ, ਬੇਬੇ ਨੇ ਮੇਰਾ ਮੂੰਹ ਦੇਖਣਾ ਸੀ ਉਤਰਿਆ ਹੋਇਆ, ਹੈਂ ਬੇਬੇ ਨੂੰ ਟੈਨਸ਼ਨ ਪੈ ਜਾਂਦੀ ਵੀ ਇਹਦਾ ਤਾਂ ਮੂੰਹ ਹੀ ਉਤਰਿਆ ਹੋਇਆ ਹੈਗਾ, ਹੈਂ। ਨਾਲੇ ਮਨਜੀਤੀ ਸੁੱਤੀ ਪਈ ਸੀਗੀ, ਫਿਰ ਬੇਬੇ ਮਨਜੀਤ ਨੂੰ ਜਾਂਦੀ ਵੀ ਚਾਹ ਬਣਾ ਲੂੰਗੀ। ਨਾਲੇ ਮੈਨੂੰ ਨਾ ਆਹ ਲਾਲੇ ਵਾਲੀ ਆਹ ਗੱਲ ਕਰਨੀ ਨਹੀਂ ਚਾਹੀਦੀ ਸੀਗੀ। ਦੇਖ ਮਨਜੀਤੀ ਵਿਚਾਰੀ ਬਿੱਦ ਵਾਧੂ ਦੀ ਟੈਨਸ਼ਨ ਲੈ ਜੂਗੀ, ਮੈਂ ਤਾਂ ਟੈਨਸ਼ਨ 'ਚ ਹੈ ਹੀ ਗਿਆ ਗਾ, ਉਹ ਵੀ ਟੈਨਸ਼ਨ 'ਚ ਪੈ ਜੂ ਪੈ ਜੂਗੀ ਹੁਣ, ਹੈਂ। ਚੱਲ ਦੇਖੀ ਜਾਊਗੀ ਜਿਹੜਾ ਕੁਛ ਬਣੂਗਾ, ਕਰੀਏ ਆਪਾਂ ਜਿਹੜਾ ਕੰਮ ਹੈ।
ਚੱਲ ਯਾਰ ਚੱਲੀਏ। ਉਹ ਕਿਹਦਾ ਫੋਨ ਆ ਗਿਆ? ਹੂੰ, ਇਹਨੂੰ ਇਸ ਟਾਈਮ ਕੀ ਫਿਕਰ ਪੈ ਗਈ? ਕਿਹੜੇ ਟਾਈਮ ਫੋਨ ਕਰਦੀ ਆ ਹਰਮਨ ਵੀ?
ਹੈਲੋ।
ਹੈਲੋ, ਹਾਂਜੀ।
ਇੰਨਾ ਟਾਈਮ ਲਾਈਦਾ ਹੁੰਦਾ ਫੋਨ ਚੱਕਣ ਲੱਗੇ?
ਉਹ ਯਾਰ, ਤੈਨੂੰ ਕੀ ਬਿਪਤਾ ਪੈ ਗਈ ਇਸ ਵੇਲੇ? ਕੀ ਹੋ ਗਿਆ, ਫੋਨ ਲਾਇਆ ਤੈਨੇ?
ਬਿਪਤਾ, ਇੰਨੀ ਗਰਮੀ ਹੋ ਰਹੀ ਹੈ, ਤੁਹਾਨੂੰ ਪਤਾ ਮੈਂ ਤੁਹਾਨੂੰ ਮਿਲਣ ਲਈ ਆਈ ਹਾਂ ਸਪੈਸ਼ਲ ਤੁਹਾਡੇ ਪਿੰਡ।
ਤੈਨੂੰ ਕੀ ਬਿਪਤਾ ਪੈ ਗਈ ਐਡੀ ਦੂਰ ਚੱਲ ਕੇ ਆਉਣ ਦੀ?
ਹਲੇ ਵੀ ਕਹਿ ਰਹੇ ਹੋ ਬਿਪਤਾ? ਮੈਂ ਤੁਹਾਨੂੰ ਕੱਲ ਕਿਹਾ ਸੀ ਵੀ ਆਪਾਂ ਮੂਵੀ ਦੇਖਣ ਚੱਲਣਾ, ਠੀਕ ਹੈ, ਤੁਸੀਂ ਜਵਾਬ ਦੇਤਾ, ਕੋਈ ਨਹੀਂ ਚੱਲਾਂਗੇ, ਹਨਾ।
ਹਾਂ। ਹੂੰ ਹੂੰ।
ਹੁਣ ਮੈਂ ਤੁਹਾਡੇ ਪਿੰਡ ਦੇ ਬਾਹਰਲੇ ਅੱਡੇ 'ਚ ਖੜੀ ਹਾਂ, ਮੈਨੂੰ ਐਂ ਦੱਸ ਦਿਓ ਕਿੰਨੇ ਟਾਈਮ 'ਚ ਆ ਰਹੇ ਹੋ ਤੁਸੀਂ?
ਮੈਂ ਮੰਨ ਕੇ ਚੱਲ ਹੁਣ ਬਾਈਕ ਬਸ ਘਰੋਂ ਚੱਕਿਆ ਹੀ ਆ, ਆ ਜਾਂਦਾ ਦਸ ਕੁ ਮਿੰਟਾਂ 'ਚ ਤੁਹਾਡੇ ਕੋਲ ਮੈਂ।
ਬਸ ਫਿਰ ਜਲਦੀ ਆ ਜਾਓ, ਛੇਤੀ ਕਰੋ।
ਠੀਕ ਆ।
ਬਹੁਤ ਗਰਮੀ ਆ।
ਠੀਕ ਆ, ਠੀਕ ਆ, ਚਲੋ ਆਉਣਾ ਬਸ। ਤੂੰ ਇੱਥੇ ਹੀ ਰਹੀਂ, ਕਿਸੇ ਪਾਸੇ ਜਾਈ ਨਾ, ਜੇ ਕਿਸੇ ਪਿੰਡ ਦੇ ਨੇ ਦੇਖ ਲਿਆ, ਲਾਲਾ ਲਾਲਾ ਹੋ ਜੂ ਪਿੰਡ 'ਚ, ਨਾਲੇ ਤਾਂ ਮੇਰੇ ਛਿੱਤਰ ਘਰੋਂ।
ਮੈਂ ਤਾਂ ਊਈਂ ਨੀ ਕਿਤੇ ਜਾਂਦੀ, ਜਲਦੀ ਆ ਜਾਓ ਬਸ।
ਹਾਂ, ਜੇ ਹੁਣ ਇੱਥੇ ਭਾਬੀ ਉਹਨਾਂ ਨੂੰ ਕਿਸੇ ਨੇ ਦੱਸਤਾ, ਮੇਰੇ ਛਿੱਤਰ ਪਵਾ ਦੇਂਗੀ ਸਾਰਿਆਂ ਤੋਂ ਤੂੰ।
ਉਹ ਨਹੀਂ ਪਤਾ ਲੱਗਦਾ, ਨਾਲੇ ਇੰਨਾ ਨਾ ਡਰਿਆ ਕਰੋ।
ਉਹ ਡਰਨਾ ਪੈਂਦਾ ਗਾ, ਦੁਨੀਆਦਾਰੀ ਸੌ ਗੱਲਾਂ ਕਰਦੀ ਹੈ ਯਾਰ।
ਤੁਸੀਂ ਅੱਜ ਦੇ ਦਿਨ ਚ ਆ ਜਾਓਗੇ? ਮੈਨੂੰ ਗਰਮੀ ਲੱਗ ਰਹੀ ਆ।
ਹਾਂ, ਓਏ ਅੱਜ ਦੇ ਦਿਨ 'ਚ ਹੀ ਆਉਂਗਾ, ਆਉਣਾ ਆਉਣਾ, ਚੱਲ ਤੂੰ ਵੇਟ ਕਰ, ਆਇਆ ਮੈਂ।
ਜਲਦੀ ਆ ਜਾਓ।
Okay bye.
ਚੱਲ ਯਾਰ ਚੱਲੀਏ, ਇਹ ਅੱਡ ਪੰਗੇ ਛੇੜਦੀ ਰਹਿੰਦੀ ਆ ਕੁਛ ਨਾ ਕੁਛ। ਦੱਸ ਕੀ ਕਰੂਗਾ ਜੀ ਧੀ ਤੂੰ? ਤੇ ਦੱਸ ਤੈਨੂੰ ਪਹਿਲਾਂ ਫੋਨ ਕਰਦੇ ਮੈਨੂੰ, ਮੈਂ ਉੱਥੇ ਲਿਆਈ ਆਉਂਦਾ ਪੜਾ ਕੇ। ਚੱਲ।
ਮੈਂ ਤਾਂ ਲੇਟ ਹੋ ਗਈ ਚਾਹ ਲਿਆਉਂਦੀ ਲਿਆਉਂਦੀ। ਬੇਬੇ ਨੇ ਤਾਂ ਕਦੋਂ ਦਾ ਕਿਹਾ ਹੋਇਆ ਸੀ ਵੀ ਚਾਹ ਲੈ ਕੇ ਵਗ ਜੀ। ਦੇਖੀ, ਸਵੇਰ ਦੀ ਇਹਨਾਂ ਨੇ ਚਾਹ ਹੀ ਨਹੀਂ ਪੀਤੀ, ਰੋਟੀ ਤਾਂ ਖਾ ਲਈ ਸੀਗੀ। ਹੋ ਲੱਗ ਰਿਹਾ ਕੰਮ ਕਰਨ।
ਘਾਹ ਜਿਹਾ ਬਾਹਲਾ ਹੀ ਹੋਇਆ ਪਿਆ, ਖਾ ਲਾ ਇੱਥੇ। ਜੇ ਸਫਾਈ ਕਰਾਂਗੇ ਤਾਂ ਪਾਣੀ ਸਹੀ ਤਰੀਕੇ ਨਾਲ ਵਗ ਜੂਗਾ। ਇਹੀ ਜੱਟਾਂ ਦੀ ਕਮਾਈ ਹੈ।
ਬੋਲਦਾ ਨਹੀਂ?
ਹਾਂ ਹਾਂ ਮਨਜੀਤੇ।
ਬਹੁਤ ਕੰਮ ਕਰ ਲਿਆ ਜੀ, ਚਾਹ ਪੀ ਲੈਂਦੇ, ਸਵੇਰ ਦੀ ਚਾਹ ਨਹੀਂ ਪੀਤੀ ਹੈਗੀ ਤੁਸੀਂ।
ਤੇ ਤੂੰ ਕੀ ਕਰਦੀ ਆ ਦੱਸ, ਐਨੀ ਧੁੱਪ ਦੇ ਵਿੱਚ ਚਾਹ ਲੈ ਕੇ ਆ ਗਈ ਤੂੰ? ਨਾ ਘਰੇ ਆਰਾਮ ਕਰ ਲੈਂਦੀ ਤੂੰ।
ਜੀ ਧੁੱਪ ਤਾਂ ਜੀ ਐਂ ਰਹਿਣੀ ਆ, ਗਰਮੀ ਦਾ ਟਾਈਮ ਆ, ਪੰਜ ਵਜੇ ਪਏ ਨੇ, ਦੁਪਹਿਰਾ ਨਹੀਂ ਹੈਗਾ ਕੋਈ। ਨਾਲੇ ਸੂਰਜ ਨੇ ਤਾਂ ਆਪਦੀ ਮਰਜ਼ੀ ਨਾਲ ਢਲਣਾ, ਉਹਨੇ ਕਿਹੜਾ ਆਪਣੇ ਹਿਸਾਬ ਨਾਲ ਚੱਲਣਾ।
ਚੱਲ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਕਾਹਦੇ ਵਾਸਤੇ ਹੈਂ?
ਕਹਿੰਦੇ ਕਾਹਦੇ ਵਾਸਤੇ ਜੀ, ਬਹਿ ਜਾਓ ਤੁਸੀਂ, ਕਹੀ ਛੱਡੋ, ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ ਜਦ ਦੇਖ ਲਓ।
ਉਹ ਉਹ ਕੰਮ ਤਾਂ ਜੱਟਾਂ ਨਾਲ ਹੀ ਐ, ਹੁਣ ਕਿੱਥੇ ਜਾਊਗਾ ਕੰਮ, ਕੌਣ ਕਰੂਗਾ ਜੇ ਆਪਾਂ ਨਹੀਂ ਕੰਮ ਕਰਾਂਗੇ?
ਹਾਂ, ਕੰਮ ਤਾਂ ਕਰ ਲਾਂਗੇ। ਮੈਂ ਕਹਿੰਦੀ ਸੀਗੀ ਬਾਹਲੀ ਟੈਨਸ਼ਨ ਨਾ ਲਿਓ, ਜਿਹੜੀ ਆ ਗੱਲ ਹੋ ਕੇ ਹਟੀ ਆ ਨਾ ਕਿਤੇ ਹੋਰ। ਨਾਲ ਇੱਕ ਗੱਲ ਹੋਰ ਤਾਂ ਕਹਿਣਾ ਭੁੱਲ ਹੀ ਗਈ ਮੈਂ ਤੁਹਾਨੂੰ, ਬੇਬੇ ਨੂੰ ਦੱਸਿਓ ਕੁਛ ਵੀ।
ਨਾ ਨਾ, ਮੈਂ ਬੇਬੇ ਨੂੰ ਨਹੀਂ ਦੱਸਿਆ ਕੁਛ ਵੀ। ਦੱਸ ਜੇ ਬੇਬੇ ਨੂੰ ਦੱਸਤਾ ਉਹ ਅੱਡ ਟੈਨਸ਼ਨ ਪਾ ਕੇ ਬਹਿ ਜੂਗੀ ਹੈਂ।
ਉਹੀ ਤਾਂ ਗੱਲ ਆ ਜੀ, ਬੇਬੇ ਨੂੰ ਦੱਸਤਾ ਹੋਰ ਪੈਸੇ ਲੱਗਣ ਨੂੰ ਥਾਂ ਹੋ ਜਾਊਗਾ। ਨਾਲੇ ਮੈਂ ਛੋਟੇ ਨੂੰ ਪੰਜ ਹਜ਼ਾਰ ਰੁਪਏ ਦੇਤਾ ਜੀ ਫੀਸ।
ਚੱਲ ਵਧੀਆ ਕਰਿਆ, ਨਹੀਂ ਫਿਰ ਉਹ ਅਮ, ਕਹਿੰਦਾ ਫੀਸ। ਚੱਲ ਅੱਗੇ ਪੜ੍ਹ ਲੂਗਾ ਕੁਛ, ਲਿਖ ਲਿਖ ਕਰ ਲੂਗਾ, ਬਣ ਜੂਗਾ ਕੁਛ, ਸ ਆਪਣੀ ਜ਼ਿੰਦਗੀ ਸੁਖਾਲੀ ਹੋ ਜੇ।
ਹਾਂਜੀ, ਪੜ੍ਹ ਲਿਖ ਜੇ ਚੱਲ, ਜੇ ਪੜ੍ਹ ਕੇ ਪ੍ਰਾਈਵੇਟ ਨੌਕਰੀ ਵੀ ਕਰੂਗਾ, ਕੁਛ ਤਾਂ ਲਿਆਊਗਾ, ਦਸ ਪੰਦਰਾਂ ਹਜ਼ਾਰ ਤਾਂ ਲਿਆਊਗਾ, ਜੇ ਬਾਹਲਾ ਨਹੀਂ ਚੱਲ ਆਪਾਂ ਨੂੰ ਹੰਦਾ ਲੱਗਦਾ ਰਹੂਗਾ, ਹੈਨਾ। ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ ਜੀ।
ਹਾਂ ਹਾਂ, ਦੱਸ ਦੱਸ।
ਮੈਂ ਕਹਿੰਦੀ ਸੀਗੀ ਵੀ ਫੇਰ ਨਾ ਇੱਕ ਸੋਹਣੀ ਜਿਹੀ ਕੁੜੀ ਦੇਖ ਕੇ ਉਹਦਾ ਵਿਆਹ ਕਰ ਦਾਂਗੇ।
ਹਾਂ ਲੈ, ਜਿਵੇਂ ਮਨਜੀਤੇ ਤੈਨੂੰ ਚੰਗਾ ਲੱਗਦਾ ਹੈਗਾ। ਦੱਸ ਮੈਂ ਤੇਰੇ ਤੋਂ ਬਾਹਰ ਆ ਕਿਸੇ ਪਾਸੇ? ਜਿਹੜੀ ਤੈਨੂੰ ਪਸੰਦ ਆ ਤੂੰ ਉਹ ਲਿਆਈ।
ਅੱਛਾ ਜੀ, ਚੱਲ ਫੇਰ ਤਾਂ ਠੀਕ ਆ, ਫਿਰ ਤਾਂ ਮੈਂ ਆਪਣੀ ਪਸੰਦ ਦੀ ਲਿਆਉਂਗੀ।
ਹਾਂ।
ਨਾਲੇ ਮੇਰੇ ਦਿਓਰ ਦੀ ਵੀ ਨਾ ਪਸੰਦ ਭਰਜਾਈ ਵਾਲੀ ਹੀ ਹੋਊਗੀ। ਲੈ ਤੁਸੀਂ ਛੱਡੋ ਸਾਰੀਆਂ ਗੱਲਾਂ, ਚਾਹ ਪੀ ਲਓ ਬਸ ਚੁੱਪ ਕਰਕੇ ਹੁਣ।
ਲਿਆ, ਚਾਹ ਪਿਲਾ ਦੇ। ਤੂੰ ਕਿਹੜਾ ਹਟੇਂਗੀ, ਹੁਣ ਤਾਂ ਮਾਂਗਰੀ ਪੈ ਗਈ, ਚਾਹ ਪੀ ਲੋ, ਚਾਹ ਪੀ ਲੋ, ਚਾਹ ਪੀ ਲੋ।
ਹੋਰ।
ਲੈ ਦੇਖੀ, ਅੱਧਾ ਘੰਟਾ ਹੋ ਗਿਆ, ਹਲੇ ਤੱਕ ਨਹੀਂ ਆਇਆ ਹੈਗਾ। ਐ ਨਹੀਂ ਪਤਾ ਵੀ ਇੰਨੀ ਗਰਮੀ ਹੋ ਰਹੀ ਆ। ਦੁਬਾਰਾ ਫੋਨ ਕਰਦੀ ਆ। ਇੱਕ ਤਾਂ ਫੋਨ ਵੀ ਨਹੀਂ ਚੱਕਦਾ ਹੈਗਾ। ਆ ਜਾਣ ਦੇ ਇਹਨੂੰ, ਪੁੱਛਦੀ ਆ ਮੈਂ। ਉਹ ਆ ਗਿਆ, ਆ ਜਾ।
ਪਿੰਡ ਦੇ ਲੋਕ ਇੱਕ ਤਾਂ ਕਿੰਨੇ ਉਰੇ ਆਉਂਦੇ ਆ। ਲੈ ਆ ਆ ਗਏ।
ਤੁਸੀਂ ਉਰੇ ਖੜੇ ਹੋ?
ਹੋਰ ਕਿੱਥੇ ਖੜਦੀ ਮੈਂ? ਤੁਹਾਨੂੰ ਤਾਂ ਨਹੀਂ ਚਿੰਤਾ ਵੀ ਉਹਨੂੰ ਅੱਧਾ ਘੰਟਾ ਹੋ ਗਿਆ ਖੜੀ ਨੂੰ ਉੱਥੇ ਗਰਮੀ 'ਚ ਵਿਚਾਰੀ ਨੂੰ। ਇੱਕ ਪਿੰਡ ਦੇ ਲੋਕ ਐਂ ਦੇਖਦੇ ਨੇ ਅੱਖਾਂ ਕੱਢ ਕੱਢ ਕੇ।
ਉਹ ਚੱਲ ਕੋਈ ਨਹੀਂ, ਤੂੰ ਤੈਨੂੰ ਕਿਹਾ ਤਾਂ ਹੈਗਾ ਤੇ ਵੀ ਉਰੇ ਨਾ, ਤੇ ਮੈਂ ਤਾਂ ਉਹ ਫੜਾ ਕੇ ਆਇਆ ਮੁੰਡੇ ਨੂੰ, ਫੀਸ ਫੜਾ ਕੇ ਆਇਆ, ਤਾਂ ਟਾਈਮ ਲੱਗ ਗਿਆ।
ਆਪਦੀ ਫੀਸ ਫੜਾਏ, ਮੇਰੀ ਫੀਸ ਮੇਰੀ ਫੀਸ ਦੀ ਚਿੰਤਾ ਹੈ ਨੀ ਗੀ?
ਤੇਰੀ ਫੀਸ ਦੀ ਟੈਨਸ਼ਨ ਵੀ ਹੈਗੀ ਆ ਯਾਰ ਮੈਨੂੰ ਮੈਨੂੰ ਸਾਰੀ ਗੱਲ ਕਰ ਲਈ ਘਰੇ, ਗੱਲ ਸੁਣ ਲਾ। ਘਰੇ ਤਾਂ ਥੋੜਾ ਜਿਹਾ ਮਾਹੌਲ ਗਰਮ ਹੋਇਆ ਪਿਆ ਸੀਗਾ।
ਮਾਹੌਲ ਗਰਮ ਕਿਉਂ, ਕੀ ਹੋ ਗਿਆ?
ਉਹ ਵੀਰੇ ਨੇ ਪੈਸੇ ਲਏ ਤੇ ਵਿਆਜੂ ਪਹਿਲਾਂ ਅੱਠ ਲੱਖ ਰੁਪਈਆ, ਠੀਕ ਆ, ਆੜ੍ਹਤੀਏ ਤੋਂ।
ਅੱਛਾ। ਹੂੰ।
ਉਹਦਾ ਵਿਆਜ ਤੇ ਸਾਢੇ ਕੁ ਤਿੰਨ ਲੱਖ ਰੁਪਈਆ ਮੰਨ ਕੇ ਚਲੋ ਰਹਿ ਗਿਆ ਉਹਦਾ, ਠੀਕ ਆ ਕਿ ਨਹੀਂ?
ਹੂੰ, ਅੱਛਾ।
ਫੇਰ ਮੈਂ ਭਾਬੀ ਨਾਲ ਗੱਲ ਕਰੀ ਸੀ ਆਪਣੇ ਬਾਰੇ ਵੀ ਸਾਰੀ।
ਅੱਛਾ, ਮੰਨ ਗਏ ਫਿਰ?
ਭਾਬੀ ਕਹਿੰਦੀ ਕੋਈ ਨਾ ਤੂੰ ਟੈਨਸ਼ਨ ਨਾ ਲੈ, ਸਾਰਾ ਕਹਿੰਦੀ ਤੇਰੇ ਨਿਬੜ ਜੂਗਾ ਤੇਰੇ ਨਾਲ ਕਰਕੇ।
ਮੇਰੀ ਗੱਲ ਸੁਣ, ਇੱਕ ਤਾਂ ਸਾਰਾ ਦਿਨ ਭਾਬੀ ਭਾਬੀ ਨਾ ਕਰਿਆ ਕਰ, ਉਹਦਾ ਚਮਚਾ ਨਾ ਬਾਲਾ ਬਣ, ਠੀਕ ਹੈ? ਤੇ ਦੂਜੀ ਗੱਲ, ਜਦੋਂ ਆਪਦਾ ਪੰਜ ਹਜ਼ਾਰ ਰੁਪਏ ਲਿਆ, ਮੇਰਾ ਪੰਜ ਹਜ਼ਾਰ ਨਹੀਂ ਲੈ ਸਕਦਾ ਸੀਗਾ?
ਭਾਬੀ ਮੇਰੀ ਮਾਵਾਂ ਵਰਗੀ ਆ, ਸਾਰਾ ਘਰ ਸਾਂਭੀ ਬੈਠੀ ਆ ਉਹ। ਤੂੰ ਤਾਂ ਕਹਿ ਤਾ।
ਜੇ ਮਾਵਾਂ ਵਰਗੇ ਮੈਂ ਕੀ ਕਰਾਂ? ਬਸ ਅੱਜ ਤੋਂ ਬਾਅਦ ਉਹਦਾ ਨਾਮ ਨਹੀਂ ਲੈਣਾ ਹੈਗਾ।
ਨਹੀਂ ਯਾਰ, ਐ ਥੋੜੀ ਹੁਣ ਇਹ ਤਾਂ ਗਲਤ ਗੱਲ ਹੈ, ਕੁਛ ਮਰਜ਼ੀ ਹੋ ਜਾਏ।
ਨਾਲੇ ਜਦੋਂ ਤੁਸੀਂ ਆਪਣੇ ਬਾਰੇ ਗੱਲ ਕੀਤੀ ਸੀ, ਉਹ ਮੰਨ ਗਏ?
ਉਹ ਮੰਨ ਕੇ ਭਰਜਾਈ ਨਾਲ ਤਾਂ ਮੈਂ ਗੱਲ ਕਰ ਲਈ ਸਾਰੀ, ਉਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਅੱਛਾ,
ਉਹ ਤਾਂ ਕਹਿੰਦੇ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਆ, ਵੀ ਜਿਵੇਂ ਜਿਵੇਂ ਕਹੋਗੇ ਦੋਨੇ ਜਣੇ ਕਰ ਲਾਂਗੇ।
ਹੁਣ ਫਿਰ? ਅੱਛਾ, ਤੁਸੀਂ ਆਪ ਦੱਸਿਆ ਸੀ ਉਹਨਾਂ ਨੂੰ?
ਹਾਂ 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 ਭਾਬੀ ਯਾਰ ਮੈਂ ਗੱਲ ਕਰਦਾ ਤੇਰੇ ਨਾਲ, ਜਦੋਂ ਉੱਪਰ ਜੀ ਆ ਗਈ, ਉਹਨੇ ਗੱਲ ਕਰਦੇ ਨੂੰ ਸੁਣ ਲਿਆ, ਕਹਿੰਦੀ ਕੋਈ ਗੱਲ ਨਹੀਂ।
ਅੱਛਾ।
ਮੈਂ ਦੱਸਤਾ ਸਾਰੀ ਗੱਲਬਾਤ ਤਾਂ ਕਰ ਲਈ।
ਕਿੰਨੀ ਚਲਾਕ ਆ ਉਹਦੀ ਭਾਬੀ।
ਚਲਾਕ ਵਾਲੀ ਕਿਹੜੀ ਗੱਲ ਆ ਯਾਰ, ਇਹਦੇ ਵਿੱਚ ਕੀ ਉਹ ਆ ਗਿਆ?
ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ ਹੈਗਾ।
ਹਾਂ ਹਾਂ।
ਮੇਰੀ ਗੱਲ ਸੁਣੋ, ਹੁਣ ਵਿਆਹ ਬਾਰੇ ਗੱਲ ਕਰ।
ਅੱਛਾ, ਠੀਕ ਆ।
ਹੂੰ। ਆਪਦੇ ਘਰੇ ਮੇਰੇ ਡੈਡੀ ਨਾ ਨਾਲੇ ਰਿਸ਼ਤਾ ਦੇਖੀ ਜਾਂਦੇ ਨੇ ਮੇਰੇ ਵਾਸਤੇ।
ਹੂੰ, ਤੁਸੀਂ ਆਪਦੀ ਮੰਮੀ ਨਾਲ ਨਹੀਂ ਗੱਲ ਕਰੀ? ਤੁਸੀਂ ਕਰ ਲੈਂਦੇ ਗੱਲ।
ਡੈਡੀ ਰਿਸ਼ਤਾ ਦੇਖੀ ਜਾਂਦਾ, ਜੇ ਡੈਡੀ ਨੂੰ ਕੋਈ ਮੁੰਡਾ ਪਸੰਦ ਆ ਗਿਆ ਉੱਥੇ ਵਿਆਹ ਕਰ ਦੇਣਗੇ। ਹੁਣ ਮੈਂ ਮੰਮੀ ਨੂੰ ਮਨਾਉਂਗੀ ਨਾ ਸ਼ਾਮ ਨੂੰ ਜਾ ਕੇ ਅੱਜ, ਤਾਂ ਇਹਨੇ ਮੈਂ ਤੁਹਾਨੂੰ ਕਹਿ ਰਹੀ ਹਾਂ, ਪਹਿਲਾਂ ਜੇ ਤੁਹਾਡੇ ਘਰ ਦੇ ਮੰਨਣਗੇ ਫੇਰ ਹੀ ਮੇਰੇ ਘਰ ਦੇ ਮੰਨਣ।
ਅੱਛਾ। ਮੈਂ ਤਾਂ ਮੇਰੀ ਭਰਜਾਈ ਨਾਲ ਗੱਲ ਕਰ ਲਈ, ਉਹ ਭਰਜਾਈ ਨੇ ਆਪੇ ਹੌਲੀ ਹੌਲੀ ਵੀਰ ਨਾਲ ਗੱਲ ਕਰ ਲੈਣੀ ਹੈ, ਫਿਰ ਮਾਤਾ ਨਾਲ ਹੋ ਜਾਣੀ ਹੈ।
ਹੂੰ। ਮਤਲਬ ਭਰਜਾਈ ਦੀ ਚੱਲਦੀ ਹੈ ਤੁਹਾਡੇ ਘਰੇ ਸਭ ਤੋਂ ਵੱਧ।
ਉਹ ਤਾਂ ਭਰਜਾਈ ਮੇਰੀ ਮਾਵਾਂ ਵਰਗੀ ਆ, ਭਰਜਾਈ ਨਾਲ ਮੇਰੀ ਗੱਲਬਾਤ ਵੀ ਖੁੱਲੀ ਆ।
ਅੱਛਾ,
ਵੀਰੇ ਨੂੰ ਹੁਣ ਮੈਂ ਤਾਂ ਨਹੀਂ ਕਹਿ ਸਕਦਾ, ਵੀਰਾ ਲੋੜ ਲਈ ਬੈਠਾ ਗਾ।
ਇੱਕ ਗੱਲ ਸੁਣ ਲਓ, ਭਾਬੀ ਭਾਬੀ ਬਾਹਲਾ ਨਾ ਕਰਿਆ, ਠੀਕ ਆ?
ਹਾਂ, ਹੋਰ ਮੈਂ ਹੁਣ ਕਿਹਦਾ ਨਾਮ ਜਪਾਂ ਹੁਣ ਤੇਰਾ ਗਾ? ਇੱਕ ਮਿੰਟ, ਤੇਰਾ ਨਾਮ ਤਾਂ ਜਪੀ ਜਾਂਦਾ ਗਾ।
ਮੇਰਾ ਨਾਮ ਜਪਿਆ ਕਰੋ।
ਜੇ ਤੇਰੇ ਲਈ ਹੁਣ ਮੈਂ ਕਿੱਥੋਂ ਚੱਲ ਕੇ ਆਇਆ, ਮਤਲਬ ਮੈਨੂੰ ਇਹ ਦੱਸ, ਤਪਦੀ ਗਰਮੀ 'ਚ ਕਿੱਥੋਂ ਆਇਆ ਮੈਂ ਚੱਲ।
ਚੱਲ ਕੇ ਇਹ ਤਾਂ ਗੱਲ ਹੈ।
ਧੰਨਵਾਦ ਤੇਰਾ ਭਾਈ, ਤੂੰ ਮੈਨੂੰ ਇੰਨਾ ਪਿਆਰ ਕਰਦੀ ਆ ਤਾਂ ਚੱਲ ਕੇ ਆਈ ਆ, ਠੀਕ ਹੈ ਕਿ ਨਹੀਂ?
ਹੂੰ, ਇਹ ਤਾਂ ਗੱਲ ਹੈਗੀ।
ਹਾਂ, ਠੀਕ ਹੈ ਕਿ ਨਹੀਂ? ਗੁੱਸੇ ਹੋਣ ਦੀ ਨਹੀਂ ਗੱਲ ਹੁੰਦੀ। ਤੇਰੀ ਫੀਸ ਮੈਂ ਤੈਨੂੰ ਦੋ ਦਿਨ ਕਿਹਾ, ਇੱਕ ਜਾਂ ਦੋ ਦਿਨ ਚ ਭਰ ਦਾਂਗਾ।
ਦੋ ਦਿਨ ਤੋਂ ਤੀਜਾ ਦਿਨ ਨਾ ਹੋ ਜੇ, ਹਿਸਾਬ ਲਾ ਲਿਓ ਫਿਰ ਆਪਦਾ ਬਣੂਗਾ ਕੀ।
ਉਹ ਨਹੀਂ ਤੀਜਾ ਦਿਨ ਹੁੰਦਾ ਜਦੋਂ ਤੈਨੂੰ ਮੈਂ ਕਹਿਤਾ।
ਨਾ- ਨਾਲੇ ਨਾ ਪੈਸੇ ਥੋੜੇ ਜਿਹੇ ਵੱਧ ਲਿਆਇਓ, ਮੈਂ ਬੁੱਕਸ ਲੈਣੀਆਂ ਨੇ।
ਚੱਲ ਕੋਈ ਨਹੀਂ, ਉਹ ਵੀ ਇੰਤਜ਼ਾਮ ਕਰ ਲਾਂਗੇ, ਕੋਈ ਨਹੀਂ ਕਰ ਲਾਂ।
ਠੀਕ ਹੈ।
ਚੱਲ ਹੁਣ ਤੂੰ ਯਾਰ ਬਾਹਲਾ ਟਾਈਮ ਉਹ ਨਾ ਕਰ, ਬੈਠ, ਆਪਾਂ ਚੱਲੀਏ, ਤੈਨੂੰ ਮੈਂ ਛੱਡਿਓ ਨਾ।
ਗੋਲ ਗੱਪੇ ਖਵਾਉਂਗੇ?
ਖਾ ਲਈ ਦਹੀਂ ਭੱਲੇ ਵੀ ਖਾ ਲਈ, ਗੋਲ ਗੱਪੇ ਛੱਡ।
ਚਲੋ ਫਿਰ,
ਹੋਰ ਦੱਸ।
ਚਲੋ।
ਭਾਬੀ, ਤੂੰ ਕਿੱਧਰ ਫਿਰਦੀ ਆ ਧੁੱਪ 'ਚ?
ਮੈਂ ਤੇਰੇ ਵੀਰੇ ਦੀ ਚਾਹ ਦੇ ਕੇ ਆਈ ਆ।
ਅੱਛਾ।
ਧੁੱਪ ਤਾਂ ਕਿਹੜੀ ਆ, ਪੰਜ ਵਜੇ ਪਏ ਨੇਗੇ।
ਹੂੰ।
ਅਹ ਤੂੰ ਕਿੱਥੋਂ ਆਇਆ?
ਉਹ ਮੈਂ ਇੱਧਰ ਮੁੰਡੇ ਨੂੰ ਫੀਸ ਫੜਾ ਕੇ ਆਇਆ।
ਮੁੰਡੇ ਨੂੰ ਫੀਸ? ਮੁੰਡੇ ਨੂੰ ਫੀਸ ਤਾਂ ਇੱਧਰ ਪਿੰਡ ਦਾ ਇੱਧਰ ਆ, ਤੂੰ ਤਾਂ ਇੱਧਰੋਂ ਆ ਰਿਹਾ।
ਉਹ ਤੈਨੂੰ ਯਾਰ ਕੀ ਸਮਝਾਵਾਂ?
ਕੀ ਸਮਝਾਵਾਂ ਮਤਲਬ ਕੀ ਹੋ ਗਿਆ? ਸੁੱਖ ਸ਼ਾਂਤੀ ਆ?
ਓਹੋ, ਉਹ ਇੱਥੇ ਆ ਗਈ ਜੀ।
ਤੇਰੀ ਸਹੇਲੀ ਉਰੇ ਕੀ ਕਰਨ ਆ ਗਈ ਜੀ?
ਆਹੋ। ਓਏ ਉਰੇ ਕਾਹਨੂੰ ਮਿਲਣ ਆਈ ਆ, ਕਹਿੰਦੀ ਬਸ ਤੈਨੂੰ ਹੁਣ ਕੀ ਸਮਝਾਈ ਜਾਵਾਂ ਬਾਰ ਬਾਰ, ਦੱਸ।
ਬੇ ਤੂੰ ਐਵੇਂ ਨਾ ਪਿੰਡ 'ਚ ਮਿਲਦਾ ਫਿਰੀ ਜਾ ਉਹਨੂੰ, ਨਾਲੇ ਲੋਕਾਂ ਨੇ ਜੇ ਕਿਸੇ ਨੇ ਦੇਖ ਲਿਆ ਨਾ, ਗੱਲ ਚੱਕ ਲੈਣੀ ਆ ਵੀ ਫਲਾਣੇ ਦਾ ਮੁੰਡਾ ਉੱਥੇ ਫਲਾਣੇ ਦੀ ਕੁੜੀ ਲਵੇ ਖੜਾ ਸੀ।
ਹੂੰ। ਆਹੋ ਚੱਲ ਉਹ ਤਾਂ ਮੈਂ ਭਾਬੀ ਨੂੰ ਸਮਝਾ ਦੂੰ, ਹੁਣ ਮੈਂ ਕੀ ਕਰਾਂ, ਆ ਗਈ ਦੱਸ, ਹੁਣ ਫਿਰ ਮੈਨੂੰ ਕਰਨਾ ਪੈਂਦਾ ਗਾ ਉਹਨਾਂ ਕੁ ਤਾਂ।
ਬੇ ਕਰਨਾ ਤਾਂ ਪੈਂਦਾ, ਮੈਂ ਤੇਰੀ ਗੱਲ ਮੰਨਦੀ ਆ।
ਹੂੰ।
ਐਵੇਂ ਲੋਕਾਂ 'ਚ ਚੱਲ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਪਹਿਲਾਂ ਹੀ ਥੂ ਥੂ ਹੋ ਜੂਗੀ, ਦੇਖ ਲੈ ਫਿਰ ਝਾਕੇਗਾ ਤਾਂ ਠਾਂ।
ਚੱਲ ਤੂੰ ਭਾਬੀ ਵੀਰੇ ਨੂੰ ਨਾ ਦੱਸੀ, ਨਾ ਮੰਮੀ ਨੂੰ ਦੱਸੀ, ਮੇਰੇ ਛਿੱਤਰ ਨਾ ਪਵਾ ਲਈ। ਚੱਲ ਬੈਠ ਤੂੰ, ਚੱਲੀਏ ਆਪਾਂ।
ਮੈਂ ਮੈਂ ਤਾਂ ਕੀ ਦੱਸਣਾ, ਚੱਲ ਘਰ ਨੂੰ ਚੱਲੀਏ।
ਤੂੰ ਬੈਠ ਬੈਠ।